ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਆ। ਮੈਂ ਆਸ ਕਰਦੀ ਹਾਂ ਤੁਸੀਂ ਸਾਰੇ ਵੀ ਠੀਕ ਠਾਕ ਵਧੀਆ ਹੋਗੇ, ਆਪਾਂ ਵੀ ਵਧੀਆ। ਤੇ ਇਹ ਵੀਡੀਓ ਹੈਗੀ ਆ ਸ਼ਨੀਵਾਰ ਦੀ ਤੇ ਟਾਈਮ ਹੈਗਾ ਵਾ ਸ਼ਾਮ ਦਾ ਚਾਰ ਕੁ ਵਜੇ ਦਾ ਟਾਈਮ ਆ। ਤੇ ਬੱਚੇ ਸਕੂਲ ਤੋਂ ਆ ਗਏ ਸੀ, ਚਾਹ ਪਾਣੀ ਪੀ ਲਿਆ ਬੱਚਿਆਂ ਨੇ ਤੇ ਮੈਂ ਚਾਹ ਪਾਣੀ ਪਿਆ ਕੇ ਤੇ ਬਸ ਲੱਗੀ ਆ ਭਾਂਡੇ ਸਾਫ਼ ਕਰਨ। ਤੇ ਪੌਣੇ ਇਹਨਾਂ ਦੇ ਮੈਂ ਧੋ ਕੇ ਪਾਤੇ, ਕੁਝ ਸਾਡੇ ਹੀ ਟਿਫਨ ਵਾਲੇ ਪੌਣੇ, ਸਾਰੇ ਪੌਣੇ ਧੋ ਕੇ ਤੇ ਮੈਂ ਇੱਥੇ ਛਾਣੇ ਨਾਲ ਹੀ ਟੰਗ ਤੇ ਆ ਕਿ ਇੱਥੇ ਮੈਂ ਚੱਲ ਸੁੱਕ ਜਾਣਗੇ। ਤੇ ਬਾਕੀ ਮੈਂ ਲੱਗੀ ਹਾਂ ਭਾਂਡੇ ਸਾਫ਼ ਕਰਨ। ਤੇ ਕੁਝ ਨਾ ਸਵੇਰੇ ਲਾਈਟ ਨੇ ਬਹੁਤ ਜ਼ਿਆਦਾ ਤੰਗ ਕੀਤਾ ਸੀ ਸਵੇਰੇ ਨਾ, ਸਵੇਰ ਦੇ ਕੱਪੜੇ ਮੈਂ ਮਸ਼ੀਨ 'ਚ ਪਾਏ ਆ ਤੇ ਲਾਈਟ ਬੰਦ ਹੋ ਗਈ ਤੇ ਉਹ ਉਸ ਤਰ੍ਹਾਂ ਹੀ ਅੱਧੇ ਕੁ ਧੁੱਪ ਗਏ ਸੀ ਇਹਨਾਂ ਦੀਆਂ ਵਰਦੀਆਂ ਵਗੈਰਾ, ਤੇ ਜਿਸ ਤਰ੍ਹਾਂ ਵਾਈਟ ਪਜਾਮੇ ਕੁੜਤੇ ਉਹ ਧੁੱਪ ਗਏ ਤੇ ਬਾਕੀ ਕੱਪੜੇ ਜਿਹੜੇ ਰਹਿ ਗਏ ਸੀਗੇ ਤੇ ਉਹ ਹੁਣ ਆ ਗਈ ਉਸ ਤਰ੍ਹਾਂ ਲਾਈਟ, ਦੋ ਕੁ ਵਜੇ ਆ ਗਈ ਸੀਗੀ ਤੇ ਫਿਰ ਮੈਂ ਧੋਤੇ ਨਹੀਂ ਉਦੋਂ। ਫਿਰ ਮੈਂ ਹੁਣ ਬੱਚੇ ਮੁੜ ਕੇ ਪੌਣੇ ਤਿੰਨ ਬੱਚੇ ਆ ਗਏ, ਨਾਲ ਹੀ ਬੱਚਿਆਂ ਨੂੰ ਨਵਾ ਕੇ ਤੇ ਇਹਨਾਂ ਦੀ ਪਾਣੀ ਚੇਂਜ ਕਰਕੇ ਤੇ ਇਹਨਾਂ ਦੀਆਂ ਵਰਦੀਆਂ ਜਿਹੜੀਆਂ ਵਿੱਚ ਸੁੱਟਤੀਆਂ ਵਾ, ਉਹ ਧੋਣ ਡਈ ਹਾਂ। ਕੁਝ ਇਹਨਾਂ ਦੇ ਸਕੂਲ ਬੈਗ ਖਾਲੀ ਕਰਵਾਏ ਦੋਵਾਂ ਭੈਣ ਭਰਾਵਾਂ ਦੇ, ਉਹ ਵੀ ਮੈਂ ਕਿਹਾ ਧੋ ਦਿੰਦੀ ਹਾਂ ਬੈਗ ਵੀ, ਕਿ ਚੱਲ ਬੈਗ ਵੀ ਸਾਫ਼ ਹੋ ਜਾਣਗੇ। ਕਿ ਦੋ ਤਿੰਨ ਛੁੱਟੀਆਂ ਵਾ ਤੇ ਨਾਲੇ ਮਨਮੀਤ ਦੇ ਬੈਗ ਦੀ ਟੁੱਟੀ ਆ ਜਿੱਪ ਤੇ ਉਹਨੂੰ ਜਿੱਪ ਵੀ ਪਵਾ ਕੇ ਲਿਆਉਣੀ ਤੇ ਮੈਂ ਧੋ ਕੇ ਹੀ ਭੇਜੂੰਗੀ। ਹੁਣ ਬੁੱਕਾਂ ਕੱਢ ਲਾ ਮਨਮੀਤ ਸਾਰੀਆਂ। ਤੇ ਬਸ ਇੱਥੇ ਮੈਂ ਕਰਦੀ ਪਈ ਸੀਗੀ ਭਾਂਡੇ ਸਾਫ਼। ਭਾਂਡੇ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਕੱਪੜੇ ਜਿਹੜੇ ਹੰਘਾਲ ਲੂੰਗੀ, ਹੰਘਾਲ ਕੇ ਤੇ ਤਾਰ 'ਤੇ ਪਾਉਂਗੀ, ਕੱਪੜੇ ਧੁੱਪਦੇ ਪਏ ਆ। ਤੇ ਅੱਜ ਮਨਮੀਤ ਦੇ ਪਾਪਾ ਵੀ ਆ ਗਏ। ਉਸ ਤਰ੍ਹਾਂ ਪੌਣੇ ਤਿੰਨ ਬੱਚੇ ਆਏ ਤੇ ਤਿੰਨ ਕੁ ਵਜੇ, ਸਵਾ ਕੁ ਤਿੰਨ ਮਨਮੀਤ ਦੇ ਪਾਪਾ ਆ ਗਏ ਸੀ। ਆਣ ਕੇ ਇਹਨਾਂ ਵੀ ਨਹਾ ਧੋ ਕੇ ਤਿਆਰ ਹੋ ਗਏ ਆ, ਮਤਲਬ ਰੋਟੀ ਪਾਣੀ ਖਾ ਲਿਆ ਵਾ, ਚਾਹ ਪੀ ਲਈ ਆ। ਤੇ ਇਹ ਮੈਨੂੰ ਕਹਿਣ ਡੇ ਆਂਦੇ ਜੇ ਮੈਂ ਕੱਪੜੇ ਸਵੇਰੇ ਆਪਾਂ ਬੈਗ 'ਚ ਪਾ ਲਏ ਨਾ, ਕੱਪੜੇ ਜਿਹੜੇ ਖੜਨ ਵਾਲੇ ਨਾ ਬੱਚੇ ਤੋਰ ਕੇ ਸਵੇਰੇ ਹੀ ਮੈਂ ਬੈਗ ਦੇ ਵਿੱਚ ਪਾ ਲਏ ਸੀਗੇ ਕਿ ਮੁੜ ਕੇ ਨਾ ਮੈਨੂੰ ਔਖਾ ਜਿਹਾ ਬੜਾ ਲੱਗਦਾ, ਕਿਉਂਕਿ ਕਦੀ ਕੋਈ ਚੀਜ਼ ਰਹਿ ਜਾਂਦੀ, ਕਦੀ ਕੋਈ, ਇੱਕਦਮ ਜਦੋਂ ਬੱਚੇ ਵੀ ਆ ਜਾਂਦੇ ਨਾ ਤੇ ਫਿਰ ਔਖਾ ਜਿਹਾ ਲੱਗਦਾ। ਇਸ ਕਰਕੇ ਮੈਂ ਪੈਕਿੰਗ <laughs> ਸਵੇਰੇ ਹੀ ਕਰ ਲਈ ਸੀਗੀ। ਬੈਗ 'ਚ ਕੱਪੜੇ ਜਿਹੜੇ ਪਾ ਲਏ, ਦੋ ਦੋ ਸੂਟ ਜਿਹੜੇ ਪਾਉਣੇ ਸੀ ਪਾ ਲਏ ਸੀਗੇ। ਤੇ ਬਸ ਇੱਥੇ ਮੈਂ ਆ ਗਈ ਹਾਂ ਬਾਹਰ ਭਾਂਡੇ ਮਾਂਜ ਕੇ ਤੇ ਇੱਥੇ ਕੱਪੜੇ ਜਿਹੜੇ ਧੋਤੇ ਆ, ਕੱਪੜੇ ਕੁਝ ਕੱਢ ਲਏ ਆ, ਸਪੇ ਪਾਤੇ ਵਿੱਚ ਵਾਸ਼ ਵਾਲੇ ਏਰੀਏ 'ਚ, ਵਾਸ਼ ਹੁੰਦੇ ਪਏ ਆ। ਕੁਝ ਸਪਿਨਰ 'ਚੋਂ ਕੱਢ ਲਏ ਤੇ ਉਹ ਮੈਂ ਸਾਰੇ ਤਾਰ 'ਤੇ ਪਾ ਦੂੰਗੀ। ਤੇ ਇਹ ਸਾਰੇ ਆਪਣੇ ਕੱਪੜੇ ਗਏ ਆ ਸੁੱਕ, ਇੰਨੇ ਕੁ ਧੁੱਪ ਗਏ ਸੀ ਤੇ ਬਾਕੀ ਜਿਹੜੇ ਪਾਏ ਨਾ ਥੋੜ੍ਹੇ ਰਹਿ ਗਏ ਸੀਗੇ, ਇੱਕ ਕਪੂਰ ਰਹਿ ਗਿਆ ਸੀਗਾ ਤੇ ਉਹ ਲਾਈਟ ਬੰਦ ਹੋ ਗਈ। ਤੇ ਇਹ ਸਾਰੇ ਹੁਣ ਮੈਂ ਸੁੱਕ ਗਏ ਤੇ ਇਹ ਸਾਰੇ ਤਾਰ ਤੋਂ ਲਾ ਲੂੰਗੀ, ਲਾ ਕੇ ਤੇ ਦੂਸਰੇ ਕੱਪੜੇ ਪਾ ਦੂੰਗੀ। ਤੇ ਜੇ ਮੈਂ ਦੂਸਰੇ ਕੱਪੜੇ ਪਾ ਕੇ ਨਾ ਕਿ ਸਾਰੇ ਤਾਰਾਂ ਭਰ ਕੇ ਸਾਰੇ ਕੱਪੜੇ ਪਾ ਕੇ ਤੇ ਥੋੜ੍ਹਾ ਜਿਹਾ ਮਤਲਬ ਦਸਾਂ ਪੰਦਰਾਂ ਮਿੰਟਾਂ ਬਾਅਦ ਛਿੱਟਾਂ ਆ ਗਈਆਂ ਇੱਕਦਮ। ਪਹਿਲਾਂ ਕੋਈ ਨਹੀਂ, ਹਵਾ ਬੜੀ ਸੋਹਣੀ ਚੱਲਣ ਡਈ ਸੀਗੀ, ਇੱਕਦਮ ਹੀ ਛਿੱਟਾਂ ਆ ਗਈਆਂ। ਤੇ ਅਸੀਂ ਜਾਣਾ ਵੀ ਸੀਗਾ, ਇਹ ਮੈਨੂੰ ਰੌਲਾ ਪਾਉਣ ਗੁੱਸੇ ਹੋਣ ਡੇ, ਕਹਿੰਦੇ ਹੁਣ ਤੂੰ ਕੱਪੜੇ 'ਚ ਪਾ ਕੇ ਬਹਿ ਗਈ ਆ ਕਿ ਆਪਾਂ ਨੂੰ ਫਿਰ ਬੱਦਲ ਉਹ ਬੱਦਲ ਮਤਲਬ ਇੱਕਦਮ ਆ ਗਏ ਤੇ ਛਿੱਟਾਂ ਵੀ ਆ ਗਈਆਂ। ਫਿਰ ਸਾਨੂੰ ਅੱਧਾ ਘੰਟਾ ਪੌਣਾ ਘੰਟਾ ਨੂੰ ਘਰੇ ਹੀ ਮਤਲਬ ਮੀਂਹ ਦਾ ਕਰਕੇ ਨਾ ਸਾਨੂੰ ਲੇਟ ਹੋ ਗਏ ਅਸੀਂ ਅੱਧਾ ਪੌਣਾ ਘੰਟਾ। ਹੋਰ ਮੀਂਹ ਵਹਿੰਦੇ ਰਹੇ, ਮੀਂਹ ਇੱਕਦਮ ਹੀ ਨਿੱਕੀਆਂ ਨਿੱਕੀਆਂ ਛਿੱਟਾਂ ਵਿੱਚੋਂ ਮੋਟਾ ਮੋਟਾ ਮੀਂਹ ਆ ਗਿਆ, ਕਾਫੀ ਮੀਂਹ ਆ ਗਿਆ। ਮੀਂਹ ਦੇ ਵਿੱਚ ਹੀ ਫਿਰ ਅਸੀਂ ਥੋੜ੍ਹਾ ਜਦੋਂ ਹਟਿਆ ਨਾ, ਫਿਰ ਅਸੀਂ ਮਤਲਬ ਮੀਂਹ ਦੇ ਵਿੱਚ ਹੀ ਤੁਰੇ।
ਬਾ ਮਤਲਬ ਸਵਾ ਕੁ ਪੰਜ ਅਸੀਂ ਤੁਰੇ ਹਾਂ ਅਤੇ ਮੀਂਹ ਆਇਆ ਵਾ ਸਾਢੇ ਕੁ ਚਾਰ, ਉਹੀ ਪੌਣਾ ਕੁ ਘੰਟਾ ਨੂੰ ਲੇਟ ਹੋ ਗਿਆ ਮੀਂਹ ਦਾ ਕਰਕੇ ਅਸੀਂ। ਅਤੇ ਮੇਰੀ ਭੈਣ ਹੁਣੀ ਸਗੋਂ ਲੰਘ ਗਏ ਲੰਘ ਗਏ ਉਹਨਾਂ ਨੇ ਫੋਨ ਕੀਤਾ ਸੀ ਅਤੇ ਉਹ ਤੁਰ ਪਏ ਘਰੋਂ। ਉਹ ਤਾਂ ਬੜੇ ਟਾਈਮ ਨਾਲ ਤੁਰੇ, ਪਰ ਜਦੋਂ ਉਹ ਤੁਰੇ ਨਾ ਉਦੋਂ ਮੀਂਹ ਬਹੁਤ ਮੋਟਾ ਮੋਟਾ ਸੀਗਾ, ਇੱਕਦਮ ਹੀ ਆ ਗਿਆ ਨਾ। ਉਹ ਵੀ ਕਹਿੰਦੇ ਕਿ ਕਿੱਲੇ ਦੀ ਵਾੜ 'ਤੇ ਜਾਂਦੇ ਹਾਂ ਅਤੇ ਮੀਂਹ ਮਤਲਬ ਥੋੜ੍ਹਾ ਅੱਗੇ ਜਾਂਦੇ ਹਾਂ ਅਤੇ ਮੀਂਹ ਕਿ ਮੀਂਹ ਇੱਕਦਮ ਹੀ ਜਿਹੜਾ ਆ ਗਿਆ ਸੀਗਾ, ਇੱਥੇ ਹੈ ਨਹੀਂ ਉੱਥੇ ਹੈਗਾ, ਇਸ ਤਰ੍ਹਾਂ ਕਰਕੇ ਸੀਗਾ। ਅਤੇ ਉਹ ਵਿਚਾਰੇ ਫਿਰ ਚੱਲ ਗਏ। ਉਹਨਾਂ ਦਾ ਬੇਟਾ ਵਾ ਇੱਕ ਛੋਟਾ ਡੇਢ ਕੁ ਸਾਲ ਦਾ ਭੈਣ ਦਾ, ਅਤੇ ਉਹ ਤਾਂ ਚੱਲ ਗਏ ਸਾਡੇ ਤੋਂ ਪਹਿਲਾਂ, ਥੋੜ੍ਹਾ ਚਿਰ ਹੀ ਪਹਿਲਾਂ ਪਹੁੰਚੇ ਅਸੀਂ, ਮਤਲਬ ਸਾਢੇ ਕੁ ਛੇ ਪੌਣੇ ਕੁ ਸੱਤ ਅਸੀਂ ਪਹੁੰਚ ਗਏ ਸੀਗੇ। ਅਤੇ ਰਈਓਂ ਅਸੀਂ ਰੱਖੜੀਆਂ ਵਗੈਰਾ ਅਤੇ ਸਮਾਨ ਜਿਹੜਾ ਰਈਓਂ ਲੈ ਲਿਆ ਸੀਗਾ ਸਾਰਾ। ਅਤੇ ਮਨਮੀਤ ਦੇ ਪਾਪਾ ਵੀ ਇੱਧਰ ਤਿਆਰ ਵਾ ਪੂਰੇ, ਅਤੇ ਮੈਨੂੰ ਕਹਿੰਦੇ ਜਲਦੀ ਕਰ ਲਾ, ਅਤੇ ਬਸ ਮੈਂ ਵੀ ਕੱਪੜੇ ਪਾ ਕੇ ਅਤੇ ਨਹਾਉਣਾ ਸੀ। ਮੈਂ ਇਹਨਾਂ ਨੂੰ ਕਹਿਣ ਡਈ ਕਿ ਬਸ ਆਵੇ ਨਹਾਉਣਾ ਹੀ ਆ ਹੁਣ, ਮੈਂ ਨਹਾ ਕੇ ਅਤੇ ਫਿਰ ਕੱਪੜੇ ਹੀ ਪਾਉਣੇ, ਬਾਕੀ ਆਪਾਂ ਬੈਗ ਵਗੈਰਾ ਤਿਆਰ ਵਾ, ਬਸ ਸੂਟ ਪਾਉਣਾ। ਨਹਾ ਕੇ ਮੈਂ ਅਤੇ ਸੂਟ ਪਾ ਕੇ ਫਿਰ ਆਪਾਂ ਚੱਲ ਜਾਣਾ ਵਾ। ਅਤੇ ਅੱਜ ਜਿਹੜਾ ਮੈਂ ਰਾਤੀ ਸੂਟ ਕੱਟਿਆ ਵਾ ਅਤੇ ਉਹ ਮੇਰਾ ਅੱਧਾ ਪਚੱਧਾ ਮੈਂ ਬਣਾਇਆ, ਸਲਵਾਰ ਮੈਂ ਬਾਹਰ ਦਿੱਤੀ ਸੀ ਬਣਨੀ ਅਤੇ ਸ਼ਰਟ ਉਹ ਦੀਦੀ ਕਹਿੰਦੀ ਕਿ ਮੈਂ ਬਣਾ ਦਿੰਦੀ। ਅਤੇ ਅਜੇ ਉਹ ਦੀਦੀ ਨੂੰ ਵੀ ਫੋਨ ਕੀਤਾ ਅਤੇ ਦੀਦੀ ਕਹਿੰਦੇ ਕਿ ਚੱਲ ਜਾਂਦੇ ਫੜ ਲਿਓ ਕਿ ਥੋੜ੍ਹਾ ਟਾਈਮ ਲੱਗਣਾ। ਅਤੇ ਅੱਜ ਸਾਰਾ ਦਿਨ ਇਸ ਤਰ੍ਹਾਂ ਹੀ ਕੁਝ ਸੂਟ ਆਪ ਸੀਤਾ, ਕੁਝ ਸਵਾਇਆ। ਆਪਾਂ ਪਹੁੰਚ ਗਏ ਹਾਂ ਰਈਏ, ਅਤੇ ਰਈਏ ਬਹੁਤ ਜ਼ਿਆਦਾ ਭੀੜ ਸੀ, ਟਰੈਫਿਕ ਵੀ ਬਹੁਤ ਜ਼ਿਆਦਾ, ਅਤੇ ਨਿੱਕਾ ਨਿੱਕਾ ਮੀਂਹ ਦੇ ਵਿੱਚ ਹੀ ਆਪਾਂ ਨੂੰ ਜਾਣਾ ਪੈਣ ਡਿਆ ਵਾ, ਕਿਉਂਕਿ ਸਵੇਰੇ ਬਹੁਤ ਜ਼ਿਆਦਾ ਲੇਟ ਹੋ ਜਾਣਾ। ਅਤੇ ਮੈਂ ਕਿਹਾ ਚੱਲ, ਇਹ ਮੈਨੂੰ ਕਹਿਣ ਡੇ ਕਿ ਆਪਾਂ ਡੱਬੇ ਨਾ ਰਈਓਂ ਲੈ ਜਾਣੇ ਆ, ਮੁੜ ਕੇ ਆਪਾਂ ਬਾਹਰੇ ਬਾਹਰ ਚੱਲ ਜਾਣਾ, ਤਰਨ ਤਾਰਨ ਦੇ ਵਿੱਚ ਦੀ ਨਹੀਂ ਜਾਣਾ। ਮੈਂ ਕਿਹਾ ਠੀਕ ਵਾ। ਅਤੇ ਇੱਥੋਂ ਹੀ ਬਸ ਰੱਖੜੀਆਂ ਲਈਆਂ ਅਤੇ ਨਾਲ ਹੀ ਇੱਥੋਂ ਆਪਾਂ ਮਤਲਬ ਸ਼ੋਪ ਤੋਂ ਆਪਾਂ ਉਹ ਲੈ ਲਿਆ ਮਠਿਆਈ ਦੇ ਡੱਬੇ। ਅਤੇ ਬਸ ਆਪਾਂ ਰੱਖੜੀਆਂ ਲੈ ਕੇ ਅਤੇ ਇੱਥੇ ਪੰਦਰਾਂ ਵੀਹ ਮਿੰਟ ਸਾਨੂੰ ਲੱਗ ਗਏ ਸੀਗੇ। ਰੱਖੜੀਆਂ ਲੈ ਕੇ ਅਤੇ ਆਪਾਂ ਤੁਰ ਪਏ ਸੀਗੇ ਇੱਥੋਂ ਵਾਪਸ। ਇਹਦੇ ਨੂੰ ਫਤਿਹ ਆਪਣੇ ਵਾਸਤੇ ਰੱਖੜੀ ਲੱਭਣ ਡੇ ਅਤੇ ਫਤਿਹ ਨੂੰ ਲੱਭਣ ਨਹੀਂ ਡਈ, ਘੜੀ ਵਾਲੀ ਰੱਖੜੀ ਲੱਭਣ ਡਿਆ ਸੀ ਅਤੇ ਉਹ ਲੱਭਣ ਨਹੀਂ ਡਈ। ਅਤੇ ਨਿੱਕਾ ਨਿੱਕਾ ਮੀਂਹ ਜਿਹਾ ਆਈ ਜਾਣ ਡਿਆ ਛਿੱਟਾਂ ਜਿਹੀ, ਅਤੇ ਉਹਨਾਂ ਵਿਚਾਰਿਆਂ ਨੇ ਰੱਖੜੀਆਂ ਨਾ ਆਪਣੀਆਂ ਢੱਕੀਆਂ ਸੀ ਤਰਪਾਲ ਦੇ ਨਾਲ ਸਾਰੀਆਂ, ਫਿਰ ਗਿੱਲੀਆਂ ਜਿਹੜੀਆਂ ਹੋ ਜਾਂਦੀਆਂ। ਅਤੇ ਇੱਥੋਂ ਬਸ ਆਪਾਂ ਰੱਖੜੀਆਂ ਲੈ ਕੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ, ਤੁਰ ਪਏ ਆਪਾਂ। ਦੋ ਪੱਤੇ ਜਿਹੜੇ ਰੱਖੜੀਆਂ ਦੇ ਲੈ ਲਏ ਆ ਇੱਥੇ। ਇੱਥੇ ਆਵੇ ਕਿੰਨੇ ਜਣੇ ਰੱਖੜੀਆਂ ਲੈਂਦੇ, ਇੰਨੀ ਟਰੈਫਿਕ ਨਾ ਭੀੜ ਹੀ ਕਾਫੀ ਹੋਈ ਪਈ ਸੀਗੀ। ਰਸਤੇ 'ਚ ਜਾਂਦੇ ਜਾਂਦੇ ਨਾ ਇਹ ਹੈ ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਛੇਵੇਂ ਪਾਤਸ਼ਾਹੀ ਦਾ। ਅਤੇ ਮਤਲਬ ਜਾਂਦੇ ਜਾਂਦੇ ਥੋੜ੍ਹੇ ਪੁਲ ਉੱਪਰੋਂ ਥੋੜ੍ਹੀ ਜਿਹੀ ਵੀਡੀਓ ਬਣਾਈ ਅਤੇ ਥੋੜ੍ਹੀ ਬਣੀ। ਅਤੇ ਇੱਥੇ ਬਸ ਆਪਾਂ ਆਵੇ ਵਿੱਚੋਂ ਮੀਂਹ ਜ਼ੋਰ ਜ਼ੋਰ ਦੀ ਇੱਕਦਮ ਦੇ ਇੰਨਾ ਜ਼ਿਆਦਾ ਲੱਥ ਗਿਆ ਨਾ ਮੀਂਹ, ਫਿਰ ਆਪਾਂ ਨੂੰ ਰੁਕਣਾ ਪਿਆ, ਹੌਲੀ ਕਰਨਾ ਪਿਆ ਅਤੇ ਹਟ ਗਿਆ ਸੀ ਇੱਕਦਮ, ਛਿੱਟਾਂ ਬੜੀਆਂ ਵੱਜਦੀਆਂ ਸੀ ਮੂੰਹ 'ਤੇ। ਇੱਥੇ ਨਾ ਲਾਗੇ ਗੱਡੀ ਲੰਘਣ ਡਈ ਸੀ, ਪਤਾ ਨਹੀਂ ਕਿਹੜੀ ਥਾਰ ਗੱਡੀ ਤੇ ਪਤਾ ਨਹੀਂ ਕਿਹੜੀ।
ਇਹ ਕਿਹਦੀ ਗੱਡੀ ਆ?
ਫਤਿਹ ਨੂੰ ਪਹਿਚਾਣ, ਫਤਿਹ ਨੇ ਵੇਖਦਿਆਂ ਸਾਰ ਕਹਿ ਤਾ, ਮੰਮਾ ਸਿੱਧੂ ਮੂਸੇ ਵਾਲੇ ਦੀ ਗੱਡੀ।
ਗੱਡੀ ਕਿਹਦੀ ਮਾਲਕ ਦਾ?
ਆਂਦਾ ਸਿੱਧੂ ਮੂਸੇ ਵਾਲੇ ਦੀ ਗੱਡੀ।
ਮੂਸੇ ਵਾਲੇ ਦੀ।
ਇਸ ਤਰ੍ਹਾਂ ਦੀ ਗੱਲਾਂ ਕਰਨ ਵੇਖਦੇ ਗੱਡੀ ਦੀ ਇਹਨੂੰ ਇੰਨੀ ਪਹਿਚਾਣ ਹੋ ਗਈ ਆ।
ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅੱਜ ਮੰਮੀ ਹੁਣਾਂ ਕੋਲ ਤੇ ਵੇਖੋ ਮੀਂਹ ਪੈਣ ਡਿਆ ਵਾ ਫਤਿਹ, ਮੀਂਹ ਪਈ ਜਾਂਦੇ ਨਿੱਕਾ ਨਿੱਕਾ ਨਿੱਕਾ। ਸੋ ਅੱਜ ਸਾਨੂੰ ਗੱਡੀ ਨਹੀਂ ਮਿਲੀ, ਅੱਜ ਸਾਨੂੰ ਗੱਡੀ ਨਹੀਂ ਮਿਲੀ, ਅੱਜ ਮੋਟਰਸਾਈਕਲ ਤੇ ਜਾਣਾ ਪੈਣ ਡਿਆ ਵਾ। ਤੇ ਪਰ ਭਿੱਜ ਗਏ, ਵਿੱਚੋਂ ਆ ਜਾਂਦਾ ਵਿੱਚੋਂ ਹਟ ਜਾਂਦਾ ਮੀਂਹ। ਘਰੇ ਵੀ ਲੱਥਾ ਸੀਗਾ।
ਇੱਥੇ ਆਪਾਂ ਪਹੁੰਚ ਗਏ ਸੀ ਹਵੇਲੀ ਲਾਗੇ, ਇੱਥੋਂ ਆਪਾਂ ਕ੍ਰੋਸ ਕਰਨੀ ਆ ਤੇ ਮੀਂਹ ਵੀ ਇੱਕਦਮ ਹੀ ਕਿਤਿਓਂ ਥੋੜ੍ਹਾ, ਕਿਤਿਓਂ ਜ਼ਿਆਦਾ, ਛਿੱਟਾਂ ਬੜੇ ਜ਼ੋਰ ਜ਼ੋਰ ਦੀ ਮੂੰਹ 'ਤੇ ਵੱਜਦੀਆਂ ਜਦੋਂ ਤੇਜ਼ ਆਉਂਦਾ ਸੀ ਮੀਂਹ। ਤੇ ਉਸ ਤਰ੍ਹਾਂ ਖਲੋਣਾ ਨਹੀਂ ਪਿਆ, ਇੱਕ ਦੋ ਕੁ ਥਾਂ, ਇੱਕ ਥਾਂ 'ਤੇ ਖਲੋਤੇ ਬਸ ਮਾੜਾ ਜਿਹਾ ਦੋ ਚਾਰ ਮਿੰਟ, ਉਸ ਤੋਂ ਬਾਅਦ ਆਪਾਂ ਚੱਲ ਪਏ ਸੀਗੇ। ਹੌਲੀ ਹੌਲੀ ਚੱਲਦੇ ਗਏ। ਫਿਰ ਇੰਨਾ ਹੈਗਾ ਕਿ ਕੱਪੜੇ ਨਹੀਂ ਗਿੱਲੇ ਹੋਏ, ਕਿ ਜ਼ਿਆਦੀਆਂ ਛਿੱਟਾਂ ਨਹੀਂ। ਜੇ ਜ਼ਿਆਦਾ ਮੀਂਹ ਆਉਂਦਾ ਫਿਰ ਜ਼ਿਆਦਾ ਔਖਾ ਸੀਗਾ। ਤੇ ਭੈਣ ਹੋਣੀ ਤੇ ਵਾਹਵਾ ਉਹਨਾਂ ਨੂੰ ਖਲੋਣਾ ਪਿਆ, ਸਾਨੂੰ ਇੰਨਾ ਕਿ ਸਾਨੂੰ ਟਾਈਮ ਨਹੀਂ ਜ਼ਿਆਦਾ ਲੱਗਾ, ਸਾਨੂੰ ਖਲੋਣਾ ਨਹੀਂ ਪਿਆ। ਤੇ ਬੱਦਲ ਇੰਨਾ ਜ਼ਿਆਦਾ ਬੱਦਲ ਸੀ ਨਾ, ਮੀਂਹ ਹੈਗਾ ਹੀ ਬੜਾ ਜ਼ਿਆਦਾ ਸੀਗਾ। ਤੇ ਮੈਂ ਇਹਨਾਂ ਨੂੰ ਕਹਿਣੀ, ਮੈਂ ਕਿਹਾ ਅੱਜ ਗੱਡੀ ਨਹੀਂ ਮਿਲੀ ਆਪਾਂ ਨੂੰ, ਬਸ ਮਤਲਬ ਕਿ ਭਿੱਜ ਤੇ ਮੀਂਹ ਦੇ ਵਿੱਚ ਮਿਲ ਜਾਣਾ ਚਾਹੀਦਾ ਗੱਡੀ 'ਤੇ। ਤੇ ਉਹ ਗੱਡੀ 'ਤੇ ਉਸ ਤਰ੍ਹਾਂ ਮਿਲ ਜਾਣੀ ਭਾਜੀ ਦੀ, ਪਰ ਇਹ ਕਹਿੰਦੇ ਕਿ ਸਾਨੂੰ ਦੋ ਦਿਨ ਫਿਰ ਲੱਗਣੇ ਸੀ। ਤੇ ਫਿਰ ਹੁੰਦਾ ਆਪਣੀ ਚੀਜ਼ ਦਾ ਕਿ ਜਦੋਂ ਮਰਜ਼ੀ ਆ ਜਾਓ, ਜਦੋਂ ਮਰਜ਼ੀ ਚੱਲ ਜਾਓ।
ਸੋ ਇੱਥੇ ਤਰਨ ਤਾਰਨ ਆਪਾਂ ਆ ਗਏ ਤੇ ਇੱਥੇ ਵੀ ਮੀਂਹ ਦਾ
ਤੇ ਬਸ ਆਪਾਂ ਪਹੁੰਚ ਜਾਣਾ ਸੀ, ਅੱਧ 'ਚ ਆ ਗਏ ਹਾਂ। ਤੇ ਆਵੇ ਇੱਥੇ ਨਾ ਆਪਾਂ ਤਰਨ ਤਾਰਨ ਪਹੁੰਚ ਗਏ ਤੇ ਇੱਥੇ ਬਿਲਕੁਲ ਸੜਕਾਂ ਸੁੱਕੀਆਂ ਸੀ। ਤੇ ਮੈਂ ਇਹਨਾਂ ਨੂੰ ਕਹਿੰਦੀ ਆਵੇ ਇੱਥੇ ਮੀਂਹ ਨਹੀਂ ਹੈਗਾ ਵੀ ਬਿਲਕੁਲ ਵੀ।
ਸਾਈਡਾਂ ਤੇ ਪਾਣੀ ਖਲੋਤਾ ਜਿਹੜਾ ਪਹਿਲਾਂ ਪੈ ਗਿਆ ਹਾਂਜੀ, ਮੀਂਹ ਪੈਂਦਾ ਹੀ ਆਇਆ।
ਤੇ ਪਲੀਜ਼ ਜਿਹੜੇ ਵੀ ਚੈਨਲ 'ਤੇ ਨਵੇਂ ਆਉਂਦੇ ਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਨਾ ਫੁੱਲ ਵਾਚ ਕਰ ਲਿਆ ਕਰੋ।
ਗਿੱਲੇ ਹੀ ਉਹ ਮਤਲਬ ਇੰਨੇ ਜ਼ਿਆਦਾ ਗਿੱਲੇ ਨਹੀਂ ਹੋਏ ਕੱਪੜੇ ਜਿੰਨਾ ਜ਼ਿਆਦਾ ਮੀਂਹ ਉਤਰਾ ਪੈਂਦਾ ਹੀ ਆਇਆ।
ਤੇ ਅੱਜ ਆਪਾਂ ਰੱਖੜੀ ਬੰਨ੍ਹਣ ਚੱਲੇ ਹਾਂ ਤੇ ਉਹ ਵੀ ਮੀਂਹ ਦੇ ਵਿੱਚ, ਮੀਂਹ ਦੇ ਵਿੱਚ ਰੱਖੜੀ ਬੰਨ੍ਹਣ ਜਾਣ ਪੈਣ ਡਿਆ।
ਸਾਰੇ ਇੱਥੇ ਥੋੜਾ ਘੱਟ ਵਾ। ਲਓ ਜੀ, ਆਪਾਂ ਪਹੁੰਚ ਗਏ ਆ ਨਾਨੀ ਕੋਲੋਂ। ਫਤਿਹ, ਨਾਨੀ ਨੂੰ ਹਾਂ ਕਰੋ, ਨਾਨੀ ਨੂੰ ਜੱਫਾ ਪਾਓ, ਨਾਨੀ ਨੂੰ ਸਤਿ ਸ਼੍ਰੀ ਅਕਾਲ ਕਰੋ, ਨਾਨੀ ਨੂੰ ਸਤਿ ਸ਼੍ਰੀ ਅਕਾਲ ਬੁਲਾ। ਚਮਕੌਰ ਬਹਿ ਕੇ ਗੋਡੇ ਨਾਲ। ਮੰਮੀ ਸਤਿ ਸ਼੍ਰੀ ਅਕਾਲ, ਰਾਣੀ ਸਤਿ ਸ਼੍ਰੀ ਅਕਾਲ। ਆ ਭੈਣ ਆ ਗਈ ਜੀ। ਮਨ
ਆ ਰਾਣੀ ਰਣਜੀਤ ਰਾਣੀ ਦੇ।